ਇਹ ਪਹਿਲਾਂ ਬਜਟ ਦਾ ਬਾਅਦ ਚ ਗੱਲ ਕਰਦਾ, ਇਹ Fraud ਸੈਸ਼ਨ ਹੈ। ਜੇ ਬਜਟ ਦੀ ਗੱਲ ਕਰਾਂ ਤੇ 60,000 ਕਰੋੜ ਤੋਂ ਜ਼ਿਆਦਾ ਕਰਜ਼ਾ ਇਹਨਾਂ ਨੇ, ਇਹ ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਉਣਾ, ਸਾਡੇ ਪੰਜਾਬ ਦੇ ਉੱਤੇ ਹੋਰ ਬੋਝ ਪਾਤਾ, ਪਰ ਉਹ ਸੈਕੰਡਰੀ ਇਸ਼ੂ। ਅੱਜ ਇਹ ਸੈਸ਼ਨ ਅੱਜ ਚਾਹੀਦਾ ਸੀਗਾ ਪੰਜਾਬ ਦੀ ਇੰਟੈਗ੍ਰਿਟੀ, ਹੋਂਦ ਨੂੰ ਬਚਾਉਣ ਵਾਸਤੇ। ਜਿਹੜਾ ਡਾਕਾ ਸਾਡੇ ਤੇ ਵੱਜਾ, ਜੋ ਹਰਿਆਣੇ ਦੀ ਪੁਲਿਸ ਨੇ ਪੰਜਾਬ ਦੇ ਅੰਦਰ ਵੜ ਕੇ, ਬੈਰੀਕੇਡਿੰਗ ਸਾਡੇ ਘੱਗਰ ਦਰਿਆ ਦੇ ਅੰਦਰ ਆਣ ਕੇ, ਡਰੋਨ ਰਾਹੀਂ ਟੇਅਰ ਗੈਸ ਸ਼ੈਲਸ ਮਾਰ ਮਾਰ ਕੇ, ਰਬੜ ਬੁਲੇਟਸ ਮਾਰ ਮਾਰ ਕੇ, ਸ਼ੁਭ ਕਰਨ ਵਰਗੇ ਇੱਕ ਨਿਹੱਤੇ ਕਿਸਾਨ ਦਾ ਕਤਲ ਕੀਤਾ, 250 ਤੋਂ ਉੱਤੇ ਫੱਟੜ ਕੀਤਾ, ਸੈਂਕੜੇ ਟਰੈਕਟਰ ਭੰਨਤੇ, ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲ ਦਿੱਤਾ, ਕੀ ਉਹਦਾ ਕੋਈ ਹਿਸਾਬ ਨਹੀਂ ਹੋਣਾ ਚਾਹੀਦਾ? ਇਹ ਸੈਸ਼ਨ ਕਾਹਦੇ ਲਈ ਬਣਾਇਆ? ਇਹਨੂੰ ਬੰਦ ਕਰ, ਤਾਲਾ ਲਾ ਦੇਣਾ ਚਾਹੀਦਾ ਵਾ। ਅੱਜ ਚਾਹੀਦਾ ਸੀ special one day session to condemn the atrocities of the BJP, to condemn the brutality and cruelty of barbaric acts of the BJP, Haryana government and the police, and MSP ਨੂੰ ਕਿੱਦਾਂ ਲੀਗਲ ਗਾਰੰਟੀ ਬਣਾਇਆ ਜਾ ਸਕੇ, ਉਹਦਾ ਰੈਜ਼ੋਲੂਸ਼ਨ ਪਾਸ ਕਰਕੇ ਮੋਦੀ ਗਵਰਨਮੈਂਟ ਨੂੰ ਭੇਜਣਾ ਚਾਹੀਦਾ ਸੀ। ਔਰ Chief Minister should lead a delegation of all parties to meet the Prime Minister, what is happening in Punjab. ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ? ਕੀ ਇਹਨਾਂ ਅੰਨਦਾਤਿਆਂ ਨੇ ਕੋਈ ਕੰਮ ਨਹੀਂ ਕੀਤਾ? ਕੀ ਇਹਨਾਂ ਦੇ ਬੱਚੇ ਬਾਰਡਰਾਂ ਦੇ ਉੱਤੇ ਆਪਣੀ ਜਾਨਾਂ ਨਹੀਂ ਗਵਾ ਰਹੇ? ਕਿਹੜੇ ਬੀਜੇਪੀ ਦੇ ਲੀਡਰ ਦਾ ਬੱਚਾ ਬਾਰਡਰ ਤੇ ਮਰਿਆ? ਇਹ ਸਾਰੀਆਂ ਗੱਲਾਂ ਅੱਜ ਇਹ ਪੁੱਛਣ ਵਾਲੀਆਂ ਸੀਗੀਆਂ ਤੇ ਇਹਦੀਆਂ ਪ੍ਰਾਇਓਰਟੀਜ਼ ਭਗਵੰਤ ਦੀਆਂ 100% ਗਲਤ ਆ। ਸਵਾਏ ਚੁਟਕਲੇ, ਸਵਾਏ ਦੂਜਿਆਂ ਦੇ ਤੰਜ਼ ਕੱਸਣ ਤੋਂ ਬਗੈਰ ਇਹਨੂੰ ਕੱਖ ਨਹੀਂ ਆਉਂਦਾ। ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਇਹਨਾਂ ਨੂੰ ਸਹੀ ਦੱਸੇਗਾ, ਪਰ ਕਿਸਾਨਾਂ ਦੀ ਗੱਲ ਅੱਜ ਜੇ ਨਹੀਂ ਕਰਨ ਦੇਣਗੇ ਤਾਂ ਸਦਨ ਨਹੀਂ ਚੱਲਣ ਦਿਆਂਗੇ। ਮੈਂ ਕਹੀ ਤਾਂ ਜਾਨਾ ਤੁਹਾਨੂੰ, ਸਾਡੇ ਹਕੂਕ ਤੇ ਡਾਕਾ ਮਾਰਿਆ ਵਾ, ਸਾਡੇ ਅਧਿਕਾਰਾਂ ਤੇ, ਸਾਡੀ ਆਟੋਨਮੀ ਤੇ, ਸਾਡੇ ਫੈਡਰਲ ਢਾਂਚੇ ਤੇ ਬੀਜੇਪੀ ਹਰਿਆਣਾ ਪੁਲਿਸ ਦਾ ਡਾਕਾ। ਪਹਿਲਾਂ ਇਹ ਦੱਸਿਓ ਉਹਦੇ ਤੇ ਪਰਚਾ ਕੀ ਕੀਤਾ? ਕੀਤਾ ਪਰਚਾ ਜੀ, ਜ਼ੀਰੋ FIR, unknown ਬੰਦੇ। ਕਦੀ ਆਪ ਹੀ ਟਿੱਚਰਾਂ ਕਰਦਾ ਹੁੰਦਾ ਸੀਗਾ, ਪੁਲਿਸ ਕਦੀ ਅਣਪਛਾਤੀ ਹੁੰਦੀ ਹੈ ਜੀ? ਪਾਰਲੀਮੈਂਟ 'ਚ ਇਹਦਾ ਲੈਕਚਰ ਆ ਉਹਨਾਂ ਦੀ ਜੀ, ਸਰਵਿਸ ਨੰਬਰ ਹੁੰਦਾ ਜੀ, ਉਹਨਾਂ ਦਾ ਵੈਪਨਸ ਹੁੰਦੇ ਜੀ ਉਹਨਾਂ ਦੀ, ਹੁਣ ਆਪ ਹੀ ਮੁੱਕਰ ਗਿਆ ਵਾ। ਔਰ ਇਹਨੇ ਜਿਹੜਾ ਕੱਲ FIR ਕੀਤੀ ਸ਼ੁਭ ਕਰਨ ਵਾਲੀ, ਇਹਨੇ ਆਪਣੇ ਆਪ ਨੂੰ ਸੁਖਬੀਰ ਬਾਦਲ ਦੀ ਕੈਟੇਗਰੀ 'ਚ ਪਾ ਲਿਆ ਵਾ, ਕਿਉਂਕਿ ਇਨਸਾਫ ਇਹ ਦੇਣਾ ਨਹੀਂ ਚਾਹੁੰਦਾ। ਇਹ ਸਾਰਾ ਹੈ ਹੀ ਬਿਲਕੁਲ ਮਿਲੀ ਭੁਗਤ ਨਾਲ, ਜੁਆਇੰਟ ਆਪਰੇਸ਼ਨਸ ਨੇ। ਜਿੰਨੇ ਤੁਹਾਡੇ ਹੈਗੇ ਨੇ ਹੇਟ ਚੈਨਲਸ, ਉਹ ਪ੍ਰਮੋਟ ਹੋ ਰਹੇ ਨੇ। ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹਰਿਆਣੇ 'ਚ ਰਹਿੰਦੇ ਨੇ, ਉਹਨਾਂ ਦੇ ਪਾਸਪੋਰਟ ਕੈਂਸਲ ਕੀਤੇ ਜਾ ਰਹੇ ਨੇ, visa. What is Bhagwant doing here? ਜਿਹੜੇ ਹੇਟ ਕੈਂਪ ਸੋਸ਼ਲ ਮੀਡੀਆ ਹੈਂਡਲਰਸ ਨੇ, ਜਿਹੜੇ ਪੰਜਾਬ ਦੇ ਖਿਲਾਫ ਹੇਟ ਕਰਦੇ ਨੇ, ਉਹਨਾਂ ਬਾਰੇ ਕਿ ਉਹਨਾਂ ਨੂੰ ਬਲੌਕ ਕਿਉਂ ਨਹੀਂ ਕਰਦਾ? ਜੇ ਉਹ ਕਾਰਵਾਈ ਕਰ ਸਕਦੇ ਵੀਜ਼ੇ ਤੇ ਪਾਸਪੋਰਟ, ਇੱਧਰ ਕਰੇ ਵੀਜ਼ੇ ਪਾਸਪੋਰਟ ਕੈਂਸਲ, ਜਿਹੜੇ ਹਰਿਆਣਾ ਪੁਲਿਸ ਨੇ ਅੰਦਰ ਆਣ ਕੇ ਸਾਡੇ ਘੁਸ ਕੇ ਕੰਮ ਕੀਤਾ। ਉਹ ਮੈਂ ਥੋੜਾ ਜਿਹਾ ਪੜਿਆ ਸੋਸ਼ਲ ਮੀਡੀਆ ਤੇ, ਉਹਦੇ ਤੇ ਪੁਲਿਸ ਦੀ ਕਾਰਵਾਈ, ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਅਗਰ ਚੰਨੀ ਨੂੰ ਕੁਝ ਹੋਇਆ ਤਾਂ। ਇਹ ਪਹਿਲਾਂ ਬਜਟ ਦਾ ਬਾਅਦ ਚ ਗੱਲ ਕਰਦਾ, ਇਹ Fraud ਸੈਸ਼ਨ ਹੈ। ਜੇ ਬਜਟ ਦੀ ਗੱਲ ਕਰਾਂ ਤੇ 60,000 ਕਰੋੜ ਤੋਂ ਜ਼ਿਆਦਾ ਕਰਜ਼ਾ ਇਹਨਾਂ ਨੇ, ਇਹ ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਉਣਾ, ਸਾਡੇ ਪੰਜਾਬ ਦੇ ਉੱਤੇ ਹੋਰ ਬੋਝ ਪਾਤਾ, ਪਰ ਉਹ ਸੈਕੰਡਰੀ ਇਸ਼ੂ। ਅੱਜ ਇਹ ਸੈਸ਼ਨ ਅੱਜ ਚਾਹੀਦਾ ਸੀਗਾ ਪੰਜਾਬ ਦੀ ਇੰਟੈਗ੍ਰਿਟੀ, ਹੋਂਦ ਨੂੰ ਬਚਾਉਣ ਵਾਸਤੇ। ਜਿਹੜਾ ਡਾਕਾ ਸਾਡੇ ਤੇ ਵੱਜਾ, ਜੋ ਹਰਿਆਣੇ ਦੀ ਪੁਲਿਸ ਨੇ ਪੰਜਾਬ ਦੇ ਅੰਦਰ ਵੜ ਕੇ, ਬੈਰੀਕੇਡਿੰਗ ਸਾਡੇ ਘੱਗਰ ਦਰਿਆ ਦੇ ਅੰਦਰ ਆਣ ਕੇ, ਡਰੋਨ ਰਾਹੀਂ ਟੇਅਰ ਗੈਸ ਸ਼ੈਲਸ ਮਾਰ ਮਾਰ ਕੇ, ਰਬੜ ਬੁਲੇਟਸ ਮਾਰ ਮਾਰ ਕੇ ਸ਼ੁਭਕਰਨ ਵਰਗੇ ਇੱਕ ਨਿਹੱਥੇ ਕਿਸਾਨ ਦਾ ਕਤਲ ਕੀਤਾ, 250 ਤੋਂ ਉੱਤੇ ਫੱਟੜ ਕੀਤਾ, ਸੈਂਕੜੇ ਟਰੈਕਟਰ ਭੰਨਤੇ, ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲ ਦਿੱਤਾ, ਕੀ ਉਹਦਾ ਕੋਈ ਹਿਸਾਬ ਨਹੀਂ ਹੋਣਾ ਚਾਹੀਦਾ? ਇਹ ਸੈਸ਼ਨ ਕਾਹਦੇ ਲਈ ਬਣਾਇਆ? ਇਹਨੂੰ ਬੰਦ ਕਰ, ਤਾਲਾ ਲਾ ਦੇਣਾ ਚਾਹੀਦਾ ਵਾ। ਅੱਜ ਚਾਹੀਦਾ ਸੀ special one day session to condemn the atrocities of the BJP, to condemn the brutality and cruelty of barbaric acts of the BJP, Haryana government and the police, and MSP ਨੂੰ ਕਿੱਦਾਂ ਲੀਗਲ ਗਾਰੰਟੀ ਬਣਾਇਆ ਜਾ ਸਕੇ, ਉਹਦਾ ਰੈਜ਼ੋਲੂਸ਼ਨ ਪਾਸ ਕਰਕੇ ਮੋਦੀ ਗਵਰਨਮੈਂਟ ਨੂੰ ਭੇਜਣਾ ਚਾਹੀਦਾ ਸੀ। ਔਰ Chief Minister should lead a delegation of all parties to meet the Prime Minister, what is happening in Punjab. ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂਗਾ? ਕੀ ਇਹਨਾਂ ਅੰਨਦਾਤਿਆਂ ਨੇ ਕੋਈ ਕੰਮ ਨਹੀਂ ਕੀਤਾ? ਕੀ ਇਹਨਾਂ ਦੇ ਬੱਚੇ ਬਾਰਡਰਾਂ ਦੇ ਉੱਤੇ ਆਪਣੀ ਜਾਨਾਂ ਨਹੀਂ ਗਵਾ ਰਹੇ? ਕਿਹੜੇ ਬੀਜੇਪੀ ਦੇ ਲੀਡਰ ਦਾ ਬੱਚਾ ਬਾਰਡਰ ਤੇ ਮਰਿਆ? ਇਹ ਸਾਰੀਆਂ ਗੱਲਾਂ ਅੱਜ ਇਹ ਪੁੱਛਣ ਵਾਲੀਆਂ ਸੀਗੀਆਂ ਤੇ ਇਹਦੀਆਂ ਪ੍ਰਾਇਓਰਟੀਜ਼ ਭਗਵੰਤ ਦੀਆਂ 100% ਗਲਤ ਆ। ਸਵਾਏ ਚੁਟਕਲੇ, ਸਵਾਏ ਦੂਜਿਆਂ ਦੇ ਤੰਜ਼ ਕੱਸਣ ਤੋਂ ਬਗੈਰ ਇਹਨੂੰ ਕੱਖ ਨਹੀਂ ਆਉਂਦਾ। ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਇਹਨਾਂ ਨੂੰ ਸਹੀ ਦੱਸੇਗਾ, ਪਰ ਕਿਸਾਨਾਂ ਦੀ ਗੱਲ ਅੱਜ ਜੇ ਨਹੀਂ ਕਰਨ ਦੇਣਗੇ ਤਾਂ ਸਦਨ ਨਹੀਂ ਚੱਲਣ ਦਿਆਂਗੇ। ਮੈਂ ਕਹੀ ਤਾਂ ਜਾਨਾ ਤੁਹਾਨੂੰ, ਸਾਡੇ ਹਕੂਕ ਤੇ ਡਾਕਾ ਮਾਰਿਆ ਵਾ, ਸਾਡੇ ਅਧਿਕਾਰਾਂ ਤੇ, ਸਾਡੀ ਆਟੋਨਮੀ ਤੇ, ਸਾਡੇ ਫੈਡਰਲ ਢਾਂਚੇ ਤੇ ਬੀਜੇਪੀ ਹਰਿਆਣਾ ਪੁਲਿਸ ਦਾ ਡਾਕਾ। ਪਹਿਲਾਂ ਇਹ ਦੱਸਿਓ ਉਹਦੇ ਤੇ ਪਰਚਾ ਕੀ ਕੀਤਾ? ਕੀਤਾ ਪਰਚਾ ਜੀ, ਜ਼ੀਰੋ FIR, unknown ਬੰਦੇ। ਕਦੀ ਆਪ ਹੀ ਟਿੱਚਰਾਂ ਕਰਦਾ ਹੁੰਦਾ ਸੀਗਾ, ਪੁਲਿਸ ਕਦੀ ਅਣਪਛਾਤੀ ਹੁੰਦੀ ਹੈ ਜੀ? ਪਾਰਲੀਮੈਂਟ 'ਚ ਇਹਦਾ ਲੈਕਚਰ ਆ ਉਹਨਾਂ ਦੀ ਜੀ, ਸਰਵਿਸ ਨੰਬਰ ਹੁੰਦਾ ਜੀ, ਉਹਨਾਂ ਦਾ ਵੈਪਨਸ ਹੁੰਦੇ ਜੀ ਉਹਨਾਂ ਦੀ, ਹੁਣ ਆਪ ਹੀ ਮੁੱਕਰ ਗਿਆ ਵਾ। ਔਰ ਇਹਨੇ ਜਿਹੜਾ ਕੱਲ FIR ਕੀਤੀ ਸ਼ੁਭਕਰਨ ਵਾਲੀ, ਇਹਨੇ ਆਪਣੇ ਆਪ ਨੂੰ ਸੁਖਬੀਰ ਬਾਦਲ ਦੀ ਕੈਟੇਗਰੀ 'ਚ ਪਾ ਲਿਆ ਵਾ, ਕਿਉਂਕਿ ਇਨਸਾਫ ਇਹ ਦੇਣਾ ਨਹੀਂ ਚਾਹੁੰਦਾ। ਇਹ ਸਾਰਾ ਹੈ ਹੀ ਬਿਲਕੁਲ ਮਿਲੀ ਭੁਗਤ ਨਾਲ ਜੁਆਇੰਟ ਆਪਰੇਸ਼ਨਸ ਨੇ। ਜਿੰਨੇ ਤੁਹਾਡੇ ਹੈਗੇ ਨੇ ਹੇਟ ਚੈਨਲਸ, ਉਹ ਪ੍ਰਮੋਟ ਹੋ ਰਹੇ ਨੇ। ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹਰਿਆਣੇ 'ਚ ਰਹਿੰਦੇ ਨੇ, ਉਹਨਾਂ ਦੇ ਪਾਸਪੋਰਟ ਕੈਂਸਲ ਕੀਤੇ ਜਾ ਰਹੇ ਨੇ, visa. What is Bhagwant doing here? ਜਿਹੜੇ ਹੇਟ ਕੈਂਪ ਸੋਸ਼ਲ ਮੀਡੀਆ ਹੈਂਡਲਰਸ ਨੇ, ਜਿਹੜੇ ਪੰਜਾਬ ਦੇ ਖਿਲਾਫ ਹੇਟ ਕਰਦੇ ਨੇ, ਉਹਨਾਂ ਬਾਰੇ ਕਿ ਉਹਨਾਂ ਨੂੰ ਬਲੌਕ ਕਿਉਂ ਨਹੀਂ ਕਰਦਾ? ਜੇ ਉਹ ਕਾਰਵਾਈ ਕਰ ਸਕਦੇ ਵੀਜ਼ੇ ਤੇ ਪਾਸਪੋਰਟ, ਇੱਧਰ ਕਰੇ ਵੀਜ਼ੇ ਪਾਸਪੋਰਟ ਕੈਂਸਲ, ਜਿਹੜੇ ਹਰਿਆਣਾ ਪੁਲਿਸ ਨੇ ਅੰਦਰ ਆਣ ਕੇ ਸਾਡੇ ਘੁਸ ਕੇ ਕੰਮ ਕੀਤਾ। ਉਹ ਮੈਂ ਥੋੜਾ ਜਿਹਾ ਪੜਿਆ ਸੋਸ਼ਲ ਮੀਡੀਆ ਤੇ, ਉਹਦੇ ਤੇ ਪੁਲਿਸ ਦੀ ਕਾਰਵਾਈ, ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਅਗਰ ਚੰਨੀ ਨੂੰ ਕੁਝ ਹੋਇਆ ਤਾਂ।